ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਰਮਗੜ੍ਹ, ਇਹ ਪਿੰਡ ਮਲੋਟ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮਲੋਟ ਸ਼ਹਿਰ ਤੋਂ ਜਦੋਂ ਆਪਾਂ ਅਬੋਹਰ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਹੀ ਕਰਮਗੜ੍ਹ ਪਿੰਡ ਆਉਂਦਾ ਤੇ ਭੁੱਲਰ ਡੇਅਰੀ ਫਾਰਮ ਹੈ ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਇਹਨਾਂ ਕੋਲ ਲਗਭਗ ਬਾਈ ਤੇਈ ਨਗ ਹੈ ਇੱਥੇ ਜਿਹੜੇ ਗਾਵਾਂ ਤੇ ਜਾਂ ਦੋ ਨਗ ਮੱਝਾਂ ਦੇ ਵਿੱਚ ਹੈ। ਬਹੁਤ ਸੋਹਣਾ ਸੈਟਅਪ ਬਣਾਇਆ ਹੈ ਕਾਨਿਆਂ ਦਾ ਜਾਂ ਬਾਂਸ ਦੇ ਜਿਹੜਾ ਉਹ ਕੱਚਾ ਸ਼ੈੱਡ ਹੈ, ਬਹੁਤ ਸੋਹਣੀ ਡਾਇਰੈਕਸ਼ਨ ਦੇ ਵਿੱਚ ਹੈ ਤੇ ਸੋਹਣੇ ਪਸ਼ੂ ਇਹਨਾਂ ਦੇ ਸੰਭਾਲੇ ਹੋਏ ਆ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ A to Z ਜਿੰਨੇ ਕੁ ਪਸ਼ੂ ਤੁਸੀਂ ਸਕਰੀਨ ਉੱਤੇ ਦੇਖੋਗੇ ਸਾਰੇ ਹੀ ਇਹਨਾਂ ਨੇ ਵੇਚ ਦੇਣੇ ਆ। ਹਰੇਕ ਤਰ੍ਹਾਂ ਦਾ ਮੇਲ ਇੱਥੇ ਹੈ, ਜਿਹਦੇ 'ਚ ਤੋਕੜ ਗੱਭਣ ਗਾਵਾਂ ਇਸ ਸਾਈਡ ਤੇ ਤੁਸੀਂ ਦੇਖੋਗੇ ਜਿਹੜੀਆਂ ਅੱਧ ਗੱਭ ਹੋਈਆਂ ਖੜੀਆਂ, ਨਾਲ ਦੁੱਧ ਵੀ ਦਿੰਦੀਆਂ। ਇਹਨਾਂ ਤੋਂ ਇਲਾਵਾ ਕੁਛ ਗਾਵਾਂ ਹਜੇ ਬਿਲਕੁਲ ਤਾਜ਼ੀਆਂ ਸੂਈਆਂ ਤੇ ਕੁਛ ਇਸ ਸਾਈਡ ਤੇ ਗਾਵਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਸੂ ਪੈਣਾ, ਤਿਆਰੀਆਂ ਦੇ ਵਿੱਚ ਹੈ। ਤੋਕੜ ਗੱਭਣ ਮੱਝ ਵੀ ਵੀਡੀਓ 'ਚ ਦਿਖਾਊਂਗਾ। ਅਸਰ ਵਹਿੜਾਂ ਜਿਹੜੀਆਂ ਥੋੜੇ ਦਿਨ ਲੈਂਦੀਆਂ ਸੂਣ 'ਚ, ਉਹ ਵੀ ਪਰਲੇ ਪਾਸੇ ਹੈ, ਜਾਂ ਇੱਕ ਅੱਧ ਕੁ ਗੱਭ ਹੋਈ ਖੜੀ ਹੈ ਵਹਿੜ, ਉਹ ਵੀ ਬਾਈ ਜੀ ਹੋਰਾਂ ਨੇ ਵੇਚ ਦੇਣੀ ਹੈ। ਛੋਟੇ ਪਾਲਕੂ ਬੱਚੇ ਜਿਹਨੇ ਕੋਈ ਵੱਛੀ ਖਰੀਦਣੀ ਹੈ ਤਾਂ ਦੋ ਇੱਧਰ ਛੋਟੀਆਂ ਵੱਛੀਆਂ ਜਿਹੜੀਆਂ ਇੱਕ ਬੈਠੀ ਹੈ ਤੇ ਇੱਕ ਨਾਲ ਖੜੀ ਹੈ ਬਲੈਕ ਰੰਗ 'ਚ, ਇਹ ਵੀ ਇਹਨਾਂ ਨੇ ਵੇਚ ਦੇਣੀ ਹੈ। ਇੱਕ ਚੰਗੇ ਸੀਮਨ ਦੀ ਵੱਛੀ ਹੈ ਦੋਸਤੋ ਸਾਹਮਣੇ, ਉਹ ਵੀ ਇਹ ਦੇ ਦੇਣੀ ਹੈ, ਨਾਲ ਆਪਾਂ ਜਾਣਕਾਰੀ ਲਵਾਂਗੇ। ਇਸ ਸਾਈਡ ਤੇ ਕੁਝ ਹੀਫਰ ਜਿਹੜੀਆਂ ਨਾਨ ਪ੍ਰੈਗਨੈਂਟ ਹੈ ਉਹ ਵੀ ਮੌਜੂਦ ਹੈ। ਸੋ ਫਾਰਮ ਦੇ ਵਿੱਚ ਜਿੰਨੇ ਵੀ ਪਸ਼ੂ ਹੈ ਇਹਨਾਂ ਨੇ ਸਾਰੇ ਵੇਚਣੇ ਆ। ਗੱਲਾਂ ਬਾਤਾਂ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਦਾਂ ਦੀਆਂ ਜਦੋਂ ਵੀਡੀਓ ਬਣਾਉਣੇ ਆ ਜਿਹਦੇ 'ਚ ਹਰੇਕ ਤਰ੍ਹਾਂ ਦਾ ਪਸ਼ੂ ਹੁੰਦਾ, ਵੇਚਣੇ ਸਾਰੇ ਹੁੰਦੇ ਆ, ਤਾਂ ਉਦੋਂ ਇੱਕ ਤਾਂ ਰੇਟ ਕੱਲੇ ਕੱਲੇ ਪਸ਼ੂ ਦਾ ਡਿਸਾਈਡ ਕਰਨਾ ਔਖਾ ਹੋ ਜਾਂਦਾ। ਤਾਂ ਬਿਹਤਰ ਇਹੀ ਹੁੰਦਾ ਵੀ ਜਿਹਨੇ ਖਰੀਦਣੇ ਆ ਉਹ ਆਪ ਇੱਥੇ ਆਵੇ, ਦੇਖੇ, ਤਸੱਲੀ ਕਰੇ, ਜੇ ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ ਟੈਸਟ ਕਰਾਵੇ, ਜਿਹੜੀਆਂ ਗੱਭਣਾਂ ਉਹਨਾਂ ਨੂੰ ਚੈੱਕ ਪਾਸ ਕਰਾ ਕੇ ਲਿਜਾਵੇ। ਤਾਂ ਸੌਦੇ ਕੋਲ ਖੜ੍ਹ ਕੇ ਕਰਿਆ ਕਰੋ, ਇਸੇ ਕਰਕੇ ਰੇਟ ਇਹਨਾਂ ਦੇ ਫੋਨ ਤੇ ਹੀ ਰਹਿਣਗੇ। ਜਿਹਨੇ ਪਸ਼ੂ ਖਰੀਦਣੇ ਆ ਉਹ ਇੱਥੇ ਪਹੁੰਚ ਸਕਦਾ, ਆ ਕੇ ਦੇਖ ਸਕਦਾ ਤੇ ਆਪਦੀ ਤਸੱਲੀ ਨਾਲ ਖਰੀਦ ਸਕਦਾ। ਨੰਬਰ ਸਕਰੀਨ ਉੱਤੇ ਵੀ ਚਲਾਉਂਗਾ। ਬਾਕੀ ਹਾਈਵੇ ਬਿਲਕੁਲ ਨਾਲ ਦੀ ਲੰਘਿਆ ਇਸ ਫਾਰਮ ਦੇ ਦੋਸਤੋ, ਪਰਲੇ ਪਾਸੇ ਜਿਹੜਾ ਉਹ ਹਾਈਵੇ ਲੰਘਦਾ, ਜਿਹੜੇ ਦਰਖਤ ਆ ਉਹ ਹਾਈਵੇ ਦੇ ਉੱਤੇ ਲੱਗੇ ਹੋਏ ਆ। ਸੋ ਕਰਮਗੜ੍ਹ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਤੇ ਭੁੱਲਰ ਡੇਅਰੀ ਫਾਰਮ ਚੋਂ ਤੁਹਾਨੂੰ ਇਹ ਵੀਡੀਓ ਜਿਹੜੀ ਉਹ ਦਿਖਾ ਰਹੇ ਹਾਂ। ਮਿਲਦੇ ਹਾਂ ਆਪਾਂ ਬਾਈ ਜੀ ਹੋਰਾਂ ਨਾਲ, ਕਰਦੇ ਹਾਂ ਗੱਲਾਂ ਬਾਤਾਂ, ਕੀ ਕਾਰਨ ਆ ਵੀ ਇਹਨਾਂ ਨੇ ਜਿਹੜੇ ਉਹ ਪਸ਼ੂ ਇਹ ਸਾਰੇ ਵੇਚਣੇ ਆ ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਬਾਕੀ ਪਸ਼ੂ ਵੀ ਤੁਹਾਨੂੰ ਥੋੜੀ ਥੋੜੀ ਜਾਣਕਾਰੀ ਇਹਨਾਂ ਬਾਰੇ ਸਾਰੀਆਂ ਬਾਰੇ ਦੇ ਦਿਆਂਗੇ। ਮਿਲਦੇ ਹਾਂ ਆਪਾਂ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਜੀ।
ਨਿਰਮਲ ਸਿੰਘ ਭੁੱਲਰ।
ਅੱਜ ਆਪਾਂ ਸਾਰੇ ਪਸ਼ੂ ਵਿਕਾਊ ਕਰਤੇ ਜੀ, ਪਰ ਜਿਹੜਾ ਸੈਟਅਪ ਦੇਖਦੇ ਆ ਬੜੀ ਰੀਝ ਨਾਲ ਬਹੁਤ ਸੋਹਣਾ ਬਣਾਇਆ ਹੋਇਆ ਹੈ।
ਹਾਂਜੀ।
ਕੀ ਕਾਰਨ ਹੁਣ ਪਸ਼ੂ ਸਾਰੇ ਵੇਚਦੇ ਨੇ ਜੀ?
ਹੁਣ ਕਾਕੇ ਮੇਰੇ ਨਾ ਆਪਦੇ ਗੋਡੇ ਬਦਲਾਉਣ ਵਾਲੇ ਆ ਤੇ ਬੇਟੇ ਕੋਲੇ ਟਾਈਮ ਨਹੀਂ ਹੁੰਦਾ ਗਾ।
ਅੱਛਾ,
ਉਹ ਐਡਵੋਕੇਟ ਆ ਬੇਟਾ, ਇਸ ਕਰਕੇ ਆਪਦੇ ਤੋਂ ਬਿਨਾਂ ਪਸ਼ੂ ਸੰਭਲ ਨਹੀਂ ਸਕਦੇ।
ਠੀਕ ਹੈ। ਅੱਛਾ, ਹੁਣ ਗੋਡੇ ਦੋਨੇ ਹੀ ਬਦਲਾਉਣੇ ਪੈਣਗੇ?
ਲੇਬਰ ਦੀ ਪ੍ਰੋਬਲਮ ਹੈ। ਹਾਂ, ਗੋਡੇ ਦੋਵੇਂ ਬਦਲਾਉਣੇ ਪੈਣਗੇ ਤੇ ਹੁਣ ਤਾਂ ਕਰਕੇ ਆਪਾਂ ਸਾਰੇ ਪਸ਼ੂ ਇੱਕ ਵਾਰੀ ਵਿਕਾਊ ਕੀਤੇ ਆ, ਬਾਅਦ 'ਚ ਫੇਰ ਰੱਖਾਂਗੇ।
ਠੀਕ ਹੈ। ਹੂੰ,
ਸ਼ੌਂਕ ਆ ਆਪਾਂ ਨੂੰ, ਸਾਰਾ ਸਿਸਟਮ ਸ਼ੌਂਕ ਨਾਲ ਬਣਾਇਆ, ਸਾਰਾ ਸੈਟਅਪ ਕੀਤਾ ਹੋਇਆ ਤੇ ਹੁਣ ਦੁਬਾਰਾ ਫੇਰ ਰੱਖਾਂਗੇ, ਗੋਡੇ ਗਾਡੇ ਪਵਾ ਲਈਏ।
ਠੀਕ ਹੈ। ਜਾਣੀ ਜਦੋਂ ਸਹੀ ਹੈ, ਜਦੋਂ ਗੋਡੇ ਪਵਾ ਕੇ ਸੈੱਟ ਹੋ ਗਈ ਸਿਹਤ, ਫਿਰ ਦੁਬਾਰਾ ਫੇਰ ਪਸ਼ੂ ਰੱਖਣੇ ਸ਼ੁਰੂ ਕਰ ਲਏ।
ਹਾਂਜੀ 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 ਬਿਲਕੁਲ ਜੀ, ਛੱਡ ਤਾਂ ਆਪਾਂ ਸਕਦੇ ਨਹੀਂ ਉਹਨਾਂ ਨੂੰ।
ਸਹੀ ਹੈ।
ਹਾਂਜੀ
ਅੱਛਾ, ਇਸ ਟਾਈਮ ਆਪਣੇ ਕੋਲ ਮੇਰੇ ਖਿਆਲ ਚ ਹਰੇਕ ਤਰ੍ਹਾਂ ਦੇ ਪਸ਼ੂ ਹੀ ਹੈ, ਤੋਕੜ ਗੱਭਣ ਵੀ ਹੈ ਜੀ?
ਹਾਂਜੀ, ਤੋਕੜ ਗੱਭਣ ਵੀ ਹੈ, ਛੇ ਸੱਤ ਤੋਕੜ ਗੱਭਣ ਹੈ ਜੀ, ਤੇ ਕੁਛ ਹੀਫਰ ਨੇ ਤੇ ਕੁਛ ਤਾਜ਼ੀਆਂ ਸੂਈਆਂ ਦੋ ਤਿੰਨ ਵਹਿੜਾਂ ਹੈਗੀਆਂ ਤੇ ਚਾਰ ਪੰਜ ਮੌਕੇ ਤੇ ਸੂਣ ਵਾਲੀਆਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ।
ਹੂੰ ਹੂੰ ਠੀਕ ਹੈ, ਠੀਕ ਹੈ। ਅੱਛਾ, ਇਸ ਟਾਈਮ ਜਿਹੜਾ ਦੁੱਧ ਆਪਾਂ,
ਸਾਰੀਆਂ ਵਹਿੜਾਂ ਜਿਹੜੀਆਂ ਘਰ ਦੀਆਂ ਪਾਲੀਆਂ ਹੋਈਆਂ।
ਅੱਛਾ ਘਰ ਦੀਆਂ ਵੈੜ, ਦੁੱਧ ਇਸ ਟਾਈਮ ਕਿੰਨਾ ਕੁ ਪੈਦਾ ਕਰ ਰਹੇ ਹੋ ਉੱਥੋਂ?
ਹਾਂਜੀ। ਆ ਤਕਰੀਬਨ ਇਸ ਟਾਈਮ ਚਾਲੀ ਕੁ ਕਿੱਲੋ ਦੁੱਧ ਹੈ।
ਚਾਲੀ ਕਿੱਲੋ ਹੈ।
ਹਾਂ, ਡਰਾਈ ਤੇ ਚੱਲ ਰਹੀਆਂ ਸਾਰੀਆਂ ਜਿਹੜੀਆਂ ਤੋਕੜਾਂ ਗੱਭਣ।
ਠੀਕ ਹੈ, ਡਰਾਈ ਕਰ ਰਹੇ ਹੋ। ਅੱਛਾ, ਆਪਾਂ ਮੱਝ ਇੱਕ ਹੀ ਆਪਣੇ ਕੋਲ, ਇਹਦੀ ਡਿਟੇਲ ਪਹਿਲਾਂ ਦੇ ਦਈਏ ਆਪਾਂ।
ਹਾਂਜੀ ਹਾਂਜੀ,
ਕਿੰਨੇ ਚਿਰ ਦੀ ਗੱਭਣ ਹੈ ਜੀ, ਕਿੰਨਾ ਦੁੱਧ ਹੋਊਗਾ?
ਇਹ ਪੰਜ ਕੁ ਮਹੀਨਿਆਂ ਦੀ ਗੱਭਣ ਹੈ ਜੀ ਤੇ ਦੁੱਧ ਅੱਠ ਕਿੱਲੋ ਇੱਕ ਟਾਈਮ ਦਾ ਹੋਣਾ ਇਹ ਥੱਲੇ।
ਹੂੰ, ਇਹ ਇੱਕ ਟਾਈਮ ਹੀ ਮਿਲਦੀ ਹੈ?
ਹਾਂ, ਇੱਕ ਟਾਈਮ ਮਿਲਦੀ ਹੈ ਜੀ। ਇਹ ਤਕਰੀਬਨ ਸੋਲਾਂ ਸਤਾਰਾਂ ਕਿੱਲੋ ਦੁੱਧ ਚੋਇਆ ਇਹਦਾ।
ਤਾਜੀ ਦਾ ਸੋਲਾਂ ਸਤਾਰਾਂ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਪੰਜ ਮਹੀਨਿਆਂ ਦੀ ਗੱਭਣ, ਇੱਕ ਟਾਈਮ ਇਸ ਟਾਈਮ ਮਿਲਦੀ ਹੈ ਤੇ ਦੁੱਧ ਦੇ ਦਿੰਦੀ ਹੈ ਅੱਠ ਕਿਲੋ। ਸਿੰਗਲ ਹੱਡੀ ਦੇ ਵਿੱਚ ਉੱਤੋਂ ਤੁਸੀਂ ਦੇਖੋਗੇ, ਖੜੀਆਂ ਹੀ ਦਿਖਾ ਦਿੰਨੇ ਆ ਇਹ ਜਿਹੜੀਆਂ ਗਾਵਾਂ ਜਾਂ ਮੱਝਾਂ, ਕਿਉਂਕਿ ਤੋਰਾਂਗੇ ਤਾਂ ਫਿਰ ਪਸ਼ੂ ਡਰਦਾ ਵੀ ਹੈ, ਕੁਛ ਦੂਜੀਆਂ ਰਿੰਗਣ ਲੱਗ ਪੈਣਗੀਆਂ। ਹਵਾਨਾ ਇਹਦਾ ਸਾਫ ਸੁਥਰਾ ਹਾਲ ਦੀ ਘੜੀ ਦਿਸਦਾ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂ ਉਹ ਚੋ ਕੇ ਦੇਖ ਲੂਗਾ। ਬੱਚਾ ਇਹਦੇ ਨਾਲ, ਬੱਚਾ ਕੀ ਹੈ ਜੀ?
ਕੱਟਾ ਕੱਟਾ ਕੱਟਾ, ਹਾਂ, ਨਾਲ ਹੀ ਦੇ ਦਾਂਗੇ।
ਕੱਟਾ, ਉਹ ਨਾਲ ਹੀ ਦੇ ਦਿਆਂਗੇ ਆਪਾਂ ਇਹਦੇ। ਸੋ ਸੋ ਰੇਟ ਤਾਂ ਫੋਨ ਤੇ ਹੀ ਹੈ ਤੇ ਕੱਟਾ ਤੁਹਾਨੂੰ ਨਾਲ ਮਿਲ ਜਾਣਾ। ਇਸ ਤੋਂ ਅੱਗੇ ਇੱਕ ਗਾਂ ਖੜੀ ਹੈ, ਸੂਣ ਦੇ ਨੇੜ ਹੈ। ਇਹ ਅੰਦਾਜ਼ਾ ਕਿੰਨੇ ਕੁ ਦਿਨ ਲੈ ਸਕਦੀ, ਕੁਛ ਹੈ ਧਿਆਨ ਚ ਜੀ? ਦੋ ਨੰਬਰ ਤੇ ਜਿਹੜੀ ਗਾਂ
ਇਹ ਤਕਰੀਬਨ ਕੋਈ ਲਊਗੀ ਜੀ ਵੀਹ ਕੁ ਦਿਨ ਲਊਗੀ ਇਹ।
ਵੀਹ ਕੁ ਦਿਨ ਲਊ। ਇਹ ਸਾਰੀਆਂ ਹੀ ਗਾਵਾਂ ਮੇਰੇ ਖਿਆਲ ਚ।
ਆਹ ਸਾਰੀਆਂ ਜੀ, ਆਹ ਵੀ ਵੀਹ ਦਿਨਾਂ ਵਿੱਚ ਸੂਣ ਵਾਲੀ ਹੈ। ਇਹ ਦੂ ਦੂਜੀ ਹੈ, ਦੂਜੇ ਸੂਏ ਵੈੜ।
ਹੂੰ ਹੂੰ ਠੀਕ ਹੈ,
ਹਾਂਜੀ, ਇਹ ਵੀ ਦੂਜੇ ਸੂਏ ਵੈੜ ਹੈ ਜੀ।
ਠੀਕ ਹੈ।
ਹਾਂਜੀ
ਇਹ ਜਿਵੇਂ ਪਹਿਲਾਂ ਤੁਸੀਂ ਦੱਸਦੇ ਮੇਰੇ ਖਿਆਲ ਚ ਮਹੀਨੇ ਤੋਂ ਘੱਟ ਆ ਸਮਾਂ ਇਹਨਾਂ ਦਾ।
ਹਾਂਜੀ, ਹਾਂ, ਮਹੀਨੇ ਤੋਂ ਸਾਰੀਆਂ ਹੀ ਘੱਟ ਵਾਲੀਆਂ ਜੀ, ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਵਿੱਚ ਸੂਣ ਵਾਲੀਆਂ।
ਠੀਕ ਹੈ, ਓਕੇ, ਠੀਕ ਹੈ।
ਹਾਂਜੀ, ਇਹਨੇ ਪਿਛਲੇ ਸੂਏ ਪਹਿਲਾਂ ਨੇ ਤੀਹ ਕਿੱਲੋ ਦੁੱਧ ਦਿੱਤਾ ਜੀ।
ਅੱਛਾ, ਇਹ ਹੋਮ ਬਰੀਡ ਹੀ ਆਪਣੀ ਹੈ।
ਹਾਂਜੀ ਹਾਂਜੀ, ਇਹ
ਠੀਕ ਹੈ ਦੋਸਤੋ, ਇਹਦੇ ਪੰਦਰਾਂ ਕੁ ਦਿਨ ਲੱਗਦਾ ਵੀ ਪੰਦਰਾਂ ਤੋਂ ਵੀਹ ਦਿਨ ਇਹ ਲਊਗੀ ਵੈੜ। ਥੋੜਾ ਹਿਲਾ ਦਈਏ ਜੀ ਉਧਰੋਂ।
ਹਾਂਜੀ ਹਾਂਜੀ
ਸੋ ਇਹ ਤੁਸੀਂ ਇਸੇ ਤਰ੍ਹਾਂ ਇਹਨੂੰ ਦੇਖ ਲਓ, ਪੰਦਰਾਂ ਤੋਂ ਵੀਹ ਦਿਨ ਲਊਗੀ ਵੈੜ, ਚੰਗੀ ਥੱਲਿਓਂ ਬਣਨੀ ਹੈ ਇਹ, ਹਜੇ ਦਿਨ ਇਹਦੇ ਬਾਕੀ ਹੈ। ਇਹ ਤੋਂ ਇਲਾਵਾ ਇਹ ਵੀ ਇਹ ਸਾਰੀਆਂ ਜਿਹੜੀਆਂ ਚਾਰੇ ਆ ਮਹੀਨੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਬੱਚੇ ਦੇ ਦੇਣੇ ਆ। ਇੱਕ ਮਹੀਨਾ ਇਹਨਾਂ ਦਾ ਤੁਸੀਂ ਬਾਕੀ ਮੰਨ ਲਓ, ਕੋਈ ਪੰਦਰਾਂ ਦਿਨ ਲਊਗੀ, ਕੋਈ ਵੀਹ ਤੇ ਕੋਈ ਪੱਚੀ ਦਿਨ ਵੀ ਲੈ ਸਕਦੀ ਹੈ। ਸਾਰੀਆਂ ਹੀ ਗਾਵਾਂ ਇਹ ਤੁਸੀਂ ਇਸ ਸਾਈਡ ਤੇ ਜਿਹੜੀਆਂ ਦੇਖ ਰਹੇ ਹੋ, ਜਿਹਦੇ ਚ ਇੱਕ ਇਹ ਰੈੱਡ ਐਂਡ ਵਾਈਟ ਵੀ ਗਾਂ ਇਹਨਾਂ ਕੋਲ ਵਿਕਰੀ ਵਾਲੀ।
ਸ਼ਹਿਰ ਹੈ ਜੀ, ਇਹਦਾ ਬ- ਦੁੱਧ ਬਹੁਤ ਸੰਘਣਾ ਇਹਦਾ, ਇਹਦੀ ਫੈਟ ਪੰਜ ਪਲੱਸ ਆਉਂਦੀ ਹੈ।
ਠੀਕ ਅੱਛਾ, ਠੀਕ ਹੈ, ਇਹਦੀ ਫੈਟ ਪੰਜ ਪਲੱਸ ਜਿਹੜੀ ਉਹ ਆਉਂਦੀ ਹੈ।
ਹਾਂਜੀ
ਤੇ ਇਹ ਜਿਹੜੀਆਂ ਗੱਭਣ ਇਸ ਸਾਈਡ ਤੇ ਵਹਿੜਾਂ ਹੈਗੀਆਂ, ਇਹ ਤੋਂ ਇਲਾਵਾ ਕੁਝ ਹੀਫਰ ਵੀ ਹੈਗੀਆਂ।
ਹਾਂਜੀ।
ਜਿਹੜੀ ਇਹ ਹੀਫਰ ਪਹਿਲੇ ਨੰਬਰ ਤੇ ਹੈ ਜੀ?
ਇਹ ਸਾਰੀਆਂ ਘਰ ਦੀਆਂ ਪਾਲੀਆਂ ਜੀ ਆਪਣੀਆਂ।
ਠੀਕ ਹੈ,
ਹਾਂਜੀ, ਇਹ ਛੇ ਮਹੀਨਿਆਂ ਦੀ ਗੱਭਣ ਹੈ ਜੀ ਇਹ।
ਛੇਆਂ ਦੀ ਗੱਭਣ ਹੈ।
ਹਾਂਜੀ
ਠੀਕ ਹੈ ਦੋਸਤੋ, ਪਹਿਲੇ ਸੂਏ ਵਾਸਤੇ ਛੇਆਂ ਦੀ ਗੱਭਣ।
ਹਾਂਜੀ।
ਦੰਦੋਂ ਅੰਦਾਜ਼ਾ ਹੋ, ਉਮਰ ਇਹਦੀ ਕਿੰਨੀ ਕੁ ਹੋ ਸਕਦੀ ਹੈ ਜੀ, ਅੰਦਾਜ਼ਾ ਕੋਈ ਹੈ ਧਿਆਨ ਚ?
ਹਾਂ, ਇਹ ਤਕਰੀਬਨ ਕੋਈ ਹੋਣੀ ਹੈ ਜੀ ਬਾਈ ਕੁ ਮਹੀਨਿਆਂ ਦੀ ਹੋਊਗੀ।
ਬਾਈ ਕੁ ਮਹੀਨੇ।
ਹਾਂਜੀ
ਚਲੋ ਦੰਦ ਖੈਰ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲਓ।
ਹਾਂ, ਉਹ ਤਾਂ ਦੇਖ ਲੂਗਾ ਜੀ, ਕਿਉਂ ਸਾਰੀਆਂ ਦੀ ਉਮਰ ਯਾਦ ਨਹੀਂ।
ਇਹਨਾਂ ਦੇ ਜਿਹੜੇ ਸੀਮਨ ਭਰਾਏ ਉਹ ਲਿਖ ਕੇ ਰੱਖਦੇ ਹੋ ਕਿਤੇ ਕਿ ਨਹੀਂ ਲਿਖਿਆ?
ਇਹ ਨਾ ਜੀ ਆਪਣੇ ਲక్ష్ਮੀ ਡੇਅਰੀ ਵਾਲਿਆਂ ਦਾ ਹੰਟਰ ਬੁੱਲ ਸੀਗਾ ਤੇ ਉਹਦਾ ਬੁੱਲ ਸੀਗਾ, ਉਹਦੀ ਮਾਂ ਥੱਲੇ ਪਚਵੰਜਾ ਕਿਲੋ ਦੁੱਧ ਸੀ।
ਹੂੰ, ਅੱਛਾ,
ਉਹ ਬੁੱਲ ਆਪਣੇ ਕੋਲੇ ਇੱਥੇ ਸੀਗਾ।
ਠੀਕ ਹੈ,
ਸਾਰੀਆਂ ਹੀ ਉਹ ਹੰਟਰ ਬੁੱਲ ਤੇ ਉਸ ਤੋਂ ਗੱਭਣ ਹੈ ਟੋਟਲੀ ਇਹ ਵਾਢੇ ਨਾਲ।
ਹੰਟਰ ਦੇ ਬੱਚੇ ਤੋਂ ਅੱਗੇ ਹੈ ਨਾ।
ਹਾਂ, ਹੰਟਰ ਦੇ ਬੱਚੇ ਤੋਂ ਅੱਗੇ ਗੱਭਣ ਹੈ ਸਾਰੀਆਂ ਹੀ, ਸਾਰੀਆਂ ਟੋਟਲੀ ਇੱਕੋ ਬੁੱਲ ਤੋਂ ਗੱਭਣ ਹੈ।
ਠੀਕ ਹੈ, ਓਕੇ,
ਉਹ ਆਪਾਂ ਘਰੇ ਹੁਣ ਇੱਥੇ ਡਾਬਾ ਹੀ ਢਾਬ ਸਾਡੇ ਨਾਲ ਹੀ ਪਿੰਡ ਆ, ਪੰਜ ਕਿਲੋਮੀਟਰ ਤੇ, ਉਹ ਉੱਥੇ ਗਿਆ ਹੋਇਆ ਬੁੱਲ।
ਇੱਕੋ ਤੋਂ ਹੀ ਗੱਭਣ। ਅੱਛਾ ਅੱਛਾ, ਉੱਥੇ ਭੇਜਤਾ।
ਹਾਂ, ਬਹੁਤ ਸੋਹਣਾ ਬੁੱਲ ਹੈ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੈੜ ਹੈ ਜੀ ਇਹ
ਹਾਂ ਹਾਂਜੀ, ਇਹ ਆਪਣਾ ਤਕਰੀਬਨ ਜੀ ਹੈਗੀ ਹੈ ਸੱਤ ਕੁ ਮਹੀਨਿਆਂ ਦੀ ਗੱਭਣ।
ਅੱਠਾਂ ਦੀ, ਜਾਣੀ ਸੱਤਾਂ ਦੀ, ਦੋ ਮਹੀਨੇ ਦੱਸੋ ਇਹਦੇ ਬਾਕੀ।
ਹਾਂਜੀ, ਸੱਤਾਂ ਦੀ, ਸੱਤਾਂ ਸੱਤਾਂ।
ਚੰਗੇ ਕੱਦ ਕਾਠ ਦੀ ਸੋਹਣੀ ਵੈੜ ਹੈ।
ਹਾਂ, ਬਹੁਤ ਸੋਹਣੀ ਹੈ।
ਆ ਇਹ ਤੋਂ ਅੱਗੇ ਜੀ ਵੈੜ ਜਿਹੜੀ ਇਹ ਵੀ, ਇਹ ਕਿੰਨੇ ਚਿਰ ਦੀ ਗੱਭਣ ਹੈ?
ਹਾਂ, ਹਾਂਜੀ, ਇਹ ਗ੍ਰਿਪਸ ਦੀ ਹੈ ਜੀ, ਵਰਲਡ ਵਾਈਡ ਦੇ ਗ੍ਰਿਪਸ ਦੀ ਹੈ ਇਹ।
ਠੀਕ ਹੈ, ਠੀਕ ਹੈ, ਹੂੰ,
ਹਾਂਜੀ, ਇਹ ਤਕਰੀਬਨ ਕੋਈ ਇਹਨੂੰ ਰਹਿ ਗਿਆ ਜੀ ਮਹੀਨਾ ਕੁ ਦੇ ਆਸੇ ਪਾਸੇ।
ਇਹਦਾ ਮਹੀਨਾ ਕਰੇਗਾ ਅੰਦਾਜ਼ਾ।
ਹਾਂ, ਮਹੀਨਾ ਕੁ ਰਹਿ ਗਿਆ, ਬਾਕੀ ਡਿਟੇਲ ਲਿਖੀ ਹੋਈ ਹੈ ਜਿਹਨੇ ਐਗਜ਼ੈਕਟ ਪੁੱਛਣੀ ਹੋਵੇ।
ਠੀਕ ਹੈ, ਸੋ ਦੋਸਤੋ ਐਗਜ਼ੈਕਟ ਇਹਨਾਂ ਦੀ ਜਿਹੜੀ ਡੇਟ ਹੈ ਉਹ ਮਿਲ ਜੂਗੀ ਤੁਹਾਨੂੰ।
ਹਾਂਜੀ
ਅੱਠਾਂ ਮਹੀਨਿਆਂ ਦੀ ਲਗਭਗ ਗੱਭਣ ਹੈ, ਗ੍ਰਿਫ ਦੀ ਹੈ ਤੇ ਗੱਭਣ ਜਿਹੜੇ ਬੁੱਲ ਤੋਂ ਤੁਹਾਨੂੰ ਪਹਿਲਾਂ ਡਾਟਾ ਦੇਤਾ ਹੈ। ਇੱਕ ਜਰਸੀ ਇਹਨਾਂ ਕੋਲ।
ਹਾਂਜੀ, ਆਹ ਜਰਸੀ ਹੈ ਜੀ।
ਹੂੰ,
ਇਹ ਇਹ ਹਜੇ ਸੂਈ ਨੂੰ ਉਹਨੂੰ ਤਿੰਨ ਚਾਰ ਦਿਨ ਹੀ ਹੋਏ ਆ।
ਠੀਕ ਹੈ।
ਹਾਂਜੀ,
ਅੱਛਾ, ਇਹ ਕਿੰਨਵਾਂ ਸੂਆ ਸੂਪੀ ਜੀ?
ਇਹ ਹਜੇ ਪਹਿਲਣੀ ਹੈ ਜੀ, ਵੈੜ ਵੈੜ ਹੈ, ਪਹਿਲੇ ਸੂਏ ਸੂਈ ਹੈ।
ਪਹਿਲਾਂ ਨਹੀਂ ਸੂਈ ਹੈ। ਅੱਛਾ, ਇਹ
ਇਹ ਥੋੜ੍ਹੀ ਜਿਹੀ ਵੱਡੀ ਹੋ ਕੇ ਸੂਈ ਹੈ ਜੀ।
ਠੀਕ ਹੈ, ਹੂੰ,
ਪਹਿਲਾਂ ਉਦੋਂ ਗਰਮੀ ਆ ਗਈ ਸੀਗੀ ਪਿਛਲੇ ਸਾਲ ਵੀ, ਉਦੋਂ ਫਿਰ ਸਰਦੀ 'ਚ ਇਹਨੂੰ ਕਰਵਾਇਆ ਸੀਗਾ। ਤੇ
ਅੱਛਾ, ਇਹ ਐਤਕੀ ਵੀ ਐਂ ਲੱਗਦਾ ਜਿਵੇਂ ਸੂਣ ਦੇ ਮੌਕੇ ਥੋੜੀ ਸੰਭੀ ਘੱਟ ਹੁੰਦੀ ਹੈ।
ਹਾਂ, ਇਹ ਥੋੜ੍ਹੀ ਜਿਹੀ ਸਮਝ ਨਹੀਂ ਜੀ, ਮੇਰੇ ਗੋਡਿਆਂ ਦੀ ਦਿੱਕਤ, ਸਾਰਾ ਚੱਕਰ ਉਹੀ ਹੈ ਜੀ।
ਅੱਛਾ, ਠੀਕ ਹੈ, ਹੂੰ,
ਹਾਂਜੀ, ਥੋੜ੍ਹੀ ਸੇਵਾ ਨਹੀਂ ਹੋਈਗੀ ਤਾਂ ਕਰਕੇ ਥੋੜ੍ਹੀ ਕਮਜ਼ੋਰ ਰਹਿ ਗਈ ਵਿਚਾਰੀ।
ਠੀਕ ਹੈ। ਸੋ ਦੋਸਤੋ ਇਹ ਥੋੜੀ ਕਮਜ਼ੋਰ ਰਹੇਗੀ ਤੇ
ਹਾਂਜੀ ਹਾਂਜੀ, ਵੈੜ ਘਰ ਦੀ ਪਾਲੀ ਹੈ, ਬਹੁਤ ਸੋਹਣੀ, ਜੇ ਕੋਈ ਸੇਵਾ ਕਰਨ ਵਾਲਾ ਲੈ ਜੂ ਤਾਂ ਬਹੁਤ ਸੋਹਣਾ ਦੁੱਧ ਦੇਊ।
ਠੀਕ ਹੈ।
ਹਾਂਜੀ
ਇਹ ਤੋਂ ਅੱਗੇ ਇੱਕ ਸਾਹੀਵਾਲ ਖੜੀ ਹੈ ਜੀ, ਇਹ ਕਿੰਨੇ ਚਿਰ ਦੀ ਗੱਭਣ?
ਹਾਂਜੀ, ਇਹ ਅੱਠ ਮਹੀਨੇ ਗੱਭਣ ਹੈ।
ਅੱਠਾਂ ਦੀ ਗੱਭਣ ਹੈ।
ਹਾਂਜੀ, ਇਹਦਾ ਹਾਂ ਘਰੇ ਦੁੱਧ ਚੋਏ ਜੀ ਇਹਦਾ, ਪਹਿਲੇ ਸੂਏ ਸੀਗੀ ਉਦੋਂ, ਹੁਣ ਦੂਜੇ ਸੂਏ ਸੂਗੀ ਇਹ।
ਠੀਕ ਹੈ, ਇਹ ਘਰੇ ਦੁੱਧ ਚੋਇਆ ਇਹਦਾ ਜੀ ਆਪਾਂ? ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ ਇਹ ਤਾਜ਼ੀ?
ਇਹ ਆਪਣਾ ਤਕਰੀਬਨ ਅਠਾਰਾਂ ਕੁ ਕਿੱਲੋ ਪਿਛਲੀ ਵਾਰੀ ਦਿੱਤਾ ਜੀ ਇਹਨੇ, ਨੌ ਕੁ ਕਿੱਲੋ ਦੇ ਹਿਸਾਬ ਨਾਲ, ਤੇ ਇੱਥੇ ਜੀ ਰਹੀ ਹੈ, ਕੋਈ ਵਧੀ ਨਹੀਂ ਘਟੀ ਨਹੀਂ।
ਠੀਕ ਹੈ, ਠੀਕ ਹੈ,
ਤੇ ਅਖੀਰ ਜੇ ਤੇ ਆ ਕੇ ਜਮਾਂ ਪੰਜ ਕਿੱਲੋ ਤੇ ਆ ਗਈ ਸੀ, ਘਟ ਗਈ ਸੀਗੀ ਦੁੱਧ, ਕਿਉਂਕਿ ਸਾਹੀਵਾਲ ਦਾ ਦੁੱਧ ਥੋੜ੍ਹੇ ਦਿਨ ਹੀ ਰਹਿੰਦਾ, ਇਹ ਘੱਟ ਦੁੱਧ ਘੱਟ ਦਿੰਦੀਆਂ।
ਠੀਕ ਹੈ, ਦੁੱਧ ਘੱਟ ਦਿੰਦੀ ਹੈ।
ਹਾਂ, ਦੁੱਧ ਗਾੜਾ ਬਹੁਤ ਹੈ, ਘਰੇ ਜਿਹਨੇ ਘਰੇ ਪੀਣਾ, ਇਹ ਘਰੇ ਵਾਸਤੇ ਹੀ ਰੱਖੀ ਇਹਦਾ ਦੁੱਧ, ਘਰੇ ਹੀ ਰੱਖੀ ਸੀ, ਡੇਅਰੀ ਤੇ ਨਹੀਂ ਪਾਉਂਦੇ ਸੀ ਇਹਦਾ।
ਹੂੰ, ਠੀਕ ਹੈ। ਸੋ ਦੋਸਤੋ ਅੱਠਾਂ ਮਹੀਨਿਆਂ ਦੀ ਗੱਭਣ, ਇੱਕ ਮਹੀਨਾ ਬਾਕੀ ਹੈ। ਦੁੱਧ ਘਰੇ ਚੋਂਦੇ ਰਹੇ ਆ, ਅਠਾਰਾਂ ਕਿਲੋ ਪੀਕ ਲੈਵਲ ਸੀ, ਪਰ ਜਦੋਂ ਇਹ ਸੂਣ ਦੇ ਨੇੜੇ ਆਉਂਦੀਆਂ ਫਿਰ ਇਹ ਡਰਾਈ ਥੋੜਾ ਛੇਤੀ ਹੋ ਜਾਂਦੀਆਂ। ਸੋ ਇਸ ਸਾਈਡ ਦੀਆਂ ਸਾਰੀਆਂ ਤੁਹਾਨੂੰ ਇਹ ਗਾਵਾਂ ਤੇ ਵਹਿੜਾਂ ਦਿਖਾਤੀਆਂ, ਡਿਟੇਲ ਇਹਨਾਂ ਦੀ ਦੱਸਤੀ ਹੈ। ਕੁਛ ਤੋਕੜ ਗੱਭਣ ਗਾਵਾਂ ਇਸ ਸਾਈਡ ਤੇ ਦਿਖਾਉਣੀਆਂ।
ਜਿਹੜੀਆਂ ਇਹ ਗਾਵਾਂ ਜੀ, ਕਿੰਨੇ ਟਾਈਮ ਦੀ ਗੱਭਣ ਹੋਊ ਜਿਹੜੀ ਆ ਪਹਿਲੇ ਨੰਬਰ ਤੇ ਵੈੜ ਖੜੀ ਹੈ ਅੰਦਾਜ਼ਾ?
ਇਹ ਤਾਂ ਇਹ ਹਜੇ ਚੈੱਕ ਪਾਸ ਨਹੀਂ ਜੀ, ਇਹ ਚੈੱਕ ਪਾਸ ਨਹੀਂ ਗੀ।
ਅੱਛਾ, ਇਹ ਚੈੱਕ ਪਾਸ ਨਹੀਂ ਹਜੇ। ਹੂੰ
ਇਹ ਬਾਕੀ ਆਹ ਜਿਹੜੀਆਂ ਹੈਗੀਆਂ ਜੀ, ਇਹ ਪੰਜ ਤੋਂ ਛੇ ਮਹੀਨਿਆਂ ਦੀਆਂ ਸਾਰੀਆਂ ਹੀ ਗੱਭਣ ਹੈ।
ਹੂੰ ਠੀਕ ਹੈ, ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਦੁੱਧ ਸਾਰੀਆਂ ਹੀ ਦੇ ਰਹੀਆਂ ਇਹ।
ਪੰਜ ਤੋਂ ਛੇ ਮਹੀਨਿਆਂ ਸਾਰੇ। ਹਾਂਜੀ, ਸਾਰੀਆਂ ਹੀ ਦੇ ਰਹੀਆਂ।
ਠੀਕ ਹੈ ਦੋਸਤੋ, ਇਹ ਵੈੜ ਹਜੇ ਗੱਭਣ ਚੈੱਕ ਪਾਸ ਨਹੀਂ ਗਈ, ਇਹਨੂੰ ਖਾਲੀ ਮੰਨ ਕੇ ਸੌਦਾ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਮੜਾ ਆਇਓ ਬਈ, ਹਾਏ ਹਿਲਾ ਦਿਆ ਕਰੋ ਮੜੀਆਂ ਜਿਹੀਆਂ ਪਰਲੇ ਪਾਸੇ ਨੂੰ ਹੱਕ ਦੇ ਬਸ ਐਵੇਂ।
ਇਹ ਹਾਂਜੀ ਪਹਿਲਣ ਹੈ, ਮਾੜਾ ਜਿਹਾ ਹਿਲਾ ਦੇ ਪਹਿਲਾਂ ਪਰਲੇ ਪਾਸੇ ਨੂੰ ਕਰ ਦੇ।
ਸੋ ਇਹ ਪਹਿਲਣ ਹੈ, ਦੂਜੇ ਸੂਏ ਵਾਸਤੇ ਗੱਭਣ ਹੋਊਗੀ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਤੁਸੀਂ ਗੱਭਣ ਆਪ ਕਰਾ ਲਓਗੇ।
ਹਾਂ, ਇੱਧਰ ਨੂੰ।
ਇਹ ਪੰਜਾਂ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਗੱਭਣ ਹੈ। ਇਹ ਦੁੱਧ ਦੇ ਰਹੀ ਹੈ ਜੀ ਨਾਲ ਇਹ?
ਹਾਂਜੀ, ਦੁੱਧ ਦੇ ਰਹੀ ਹੈ ਜੀ ਇਹ।
ਠੀਕ ਹੈ, ਸੋ ਇਹ ਦੁੱਧ ਹਜੇ ਦਿੰਦੀ ਹੈ ਤੇ ਪੰਜਾਂ ਤੋਂ ਛੇ ਮਹੀਨਿਆਂ ਦੀ ਤੋਕੜ ਗੱਭਣ ਵੈੜ ਹੈ। ਰੁੱਤ ਚ ਸੂਗੀ ਦੋਸਤੋ, ਚਾਰ ਕੁ ਮਹੀਨੇ ਰਹਿੰਦੇ ਆ। ਜਿਹੜਾ ਵੀਰ ਖਰੀਦਣਾ ਚਾਹੁੰਦਾ ਮਿਹਨਤ ਕਰ ਲਓਗੇ, ਦੋ ਰੁਪਏ ਜੋੜ ਜਾਣਗੇ। ਸੋ ਇਹ ਤੋਂ ਅੱਗੇ ਇਹ ਵੀ ਇਸੇ ਤਰ੍ਹਾਂ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਗੱਭਣ।
ਇਹ ਜ਼ਿਆਦਾ ਹੋਊਗੀ ਜੀ।
ਐਸੇ ਜ਼ਿਆਦਾ ਟਾਈਮ ਦੀ ਗੱਭਣ।
ਹਾਂ, ਇਹ ਹੋਊਗੀ ਸਾਢੇ ਛੇ ਸੱਤ ਮਹੀਨੇ ਗੱਭਣ।
ਠੀਕ ਹੈ,
ਇਹਨੇ ਪੀਕ ਲੈਵਲ ਦਾ ਬੱਤੀ ਕਿਲੋ ਦੁੱਧ ਦਿੱਤਾ ਜੀ।
ਬੱਤੀ ਕਿਲੋ ਦੁੱਧ ਦਿੱਤਾ ਦੋਸਤੋ। ਦਰਮਿਆਨੇ ਕੱਦ ਚ ਸੋਹਣੇ ਢਾਂਚੇ ਦੀ, ਸੋਹਣੇ ਹਵਾਨੇ ਦੀ ਵੈੜ ਹੈ। ਇਸ ਟਾਈਮ ਵੀ ਦੁੱਧ ਦੇ ਥੱਲੇ ਸੋਹਣਾ ਹੋਊਗਾ।
ਹਾਂਜੀ, ਸੋਹਣਾ ਦੁੱਧ ਦੇ ਥੱਲੇ ਹੁਣ ਵੀ ਹੈਗਾ ਪੰਦਰਾਂ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਇਹ ਵੈੜ ਹੈ ਜੀ, ਇਹ ਕਿੰਨੇ ਚਿਰ ਦੀ ਗੱਭਣ ਹੋਊਗੀ?
ਹਾਂ, ਇਹ ਤਿੰਨ ਕੁ ਮਹੀਨਿਆਂ ਦੀ ਹੈ ਜੀ।
ਤਿੰਨਾਂ ਦੀ ਚੈੱਕ ਪਾਸ ਹੋ ਗਈ ਹੋਊਗੀ ਇਹ?
ਇਹ ਇਹ ਕਿੰਨੇ ਪੰਜ ਮਹੀਨਿਆਂ ਦੀ ਹੈ ਜੀ, ਪੰਜ ਮਹੀਨਿਆਂ ਦੀ ਹੈ।
ਪੰਜਾਂ ਦੀ ਗੱਭਣ ਹੈ।
ਹਾਂ ਜੀ, ਆਹ ਪੰਜ ਮਹੀਨਿਆਂ ਦੀ।
ਠੀਕ ਹੈ, ਓਕੇ। ਦੱਸੋ ਪੰਜਾਂ ਮਹੀਨਿਆਂ ਦੀ ਗੱਭਣ, ਮਾੜਾ ਪਰਾਂ ਨੂੰ ਹਿਲਾ ਦਿਓ ਅੰਕਲ, ਬਸ ਇਸੇ ਤਰ੍ਹਾਂ ਹੀ ਹਵਾਨਾ ਹੀ ਦਿਖਾਉਣਾ ਹੈ ਦੋਸਤੋ। ਹਵਾਨਾ ਸਾਫ ਸੁਥਰਾ ਹੈ, ਢਾਂਚਾ ਸੋਹਣਾ ਹੈ। ਸੋ ਤੋਕੜ ਗੱਭਣ ਪੰਜ ਮਹੀਨਿਆਂ ਦੀ ਗੱਭਣ ਹੈ। ਠੀਕ ਹੈ ਜੀ। ਇਹ ਤੋਂ ਅੱਗੇ ਜਿਹੜੀ ਵੈੜ ਹੈ ਜੀ, ਇਹ ਇਹ ਕਿੰਨੇ ਚਿਰ ਦੀ ਹੋਊਗੀ ਵੀਰ?
ਇਹ ਚੈੱਕ ਪਾਸ ਇਹ ਵੀ ਨਹੀਂ ਜੀ, ਇਹ ਦੋ ਗਾਵਾਂ ਚੈੱਕ ਪਾਸ ਨਹੀਂ।
ਦੋ ਚੈੱਕ ਪਾਸ ਨਹੀਂ ਹੈਗੀ।
ਹਾਂਜੀ ਹਾਂ, ਖਾਲੀ ਮੰਨ ਕੇ ਕਹਿੰਦਾ ਗੱਲ ਲੈ ਹੋਈ ਹੈ, ਟੀਕਾ ਭਰਾਇਆ ਵਾ।
ਓਕੇ, ਸੋ ਇਹ ਦੋਸਤੋ ਤੋਕੜਾ ਹੈ। ਠੀਕ ਹੈ, ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ ਜੀ ਇੱਧਰ,
ਹਾਂਜੀ, ਇਹ ਵੈੜਾਂ ਦੋਵੇਂ ਤਾਜ਼ੀਆਂ ਸੂਈਆਂ ਜੀ।
ਇਹ ਤਾਜ਼ੀਆਂ ਸੂਈਆਂ, ਇਹਨੇ ਤਾਂ ਬੱਚਾ ਵੱਛੀ ਦਿੱਤੀ ਹੈ ਨਾ,
ਹਾਂ ਹਾਂ, ਇਹਦਾ ਕਾਸਾ ਨੂੰ ਉਹਦੀ ਬੱਚੀ ਹੈ ਜੀ, ਉਹ ਖੜੀ ਸਾਹਮਣੇ।
ਜਿਹੜੀ ਉਹ ਡੱਬੀ ਵੱਛੀ ਹੈ, ਇਹਦੇ ਆਪਾਂ ਨਾਲ ਹੀ ਦੇ ਦਿਆਂਗੇ ਨਾ।
ਹਾਂ, ਡੱਬੀ ਬੱਚੀ। ਹਾਂ, ਨਾਲ ਦੇ ਦਾਂਗੇ।
ਠੀਕ ਹੈ, ਓਕੇ। ਕਾਸਾਨੋਵਾ ਦੀ ਵੱਛੀ ਦੋਸਤੋ ਜਿਹੜੀ ਖੜੀ ਹੈ। ਇਹ ਤੋਂ ਇਲਾਵਾ ਇੱਕ ਇਹ ਵੀ ਵੈੜ ਜਿਹੜੀ ਉਹ ਤਾਜ਼ੀ ਸੂਈ ਵੀ ਹੈ।
ਹਾਂਜੀ,
ਇਹ ਕਿੰਨਵਾਂ ਸੂਆ ਸੂਈ ਹੋਊਗੀ?
ਇਹ ਪਹਿਲੇ ਸੂਏ ਸੂਈ ਹੈ ਜੀ।
ਪਹਿਲੇ ਸੂਏ।
ਹਾਂਜੀ ਹਾਂ, ਇਹਦਾ ਬੁੱਲ ਨਹੀਂ ਪਤਾ ਜੀ ਕਿਹੜਾ, ਕਿਉਂਕਿ ਇਹ ਮੇਰੇ ਪਿੱਛੋਂ ਗਾਂ ਲਈ ਸੀ, ਉਹਦੇ ਨਾਲ ਆਈ ਸੀਗੀ, ਘਰੇ ਪਾਲੀ ਹੈ।
ਕਿਹੜੇ ਬੁੱਲ ਦੀ ਇਹ ਭਲਾ? ਇਹਦਾ ਇਹਦਾ ਅੱਛਾ, ਓਕੇ, ਠੀਕ ਹੈ, ਓਕੇ।
ਹਾਂਜੀ
ਸੋ ਇਹ ਵੈੜ ਦੋਸਤੋ, ਇਹਦੇ ਫਾਦਰ ਨੇਮ ਨਹੀਂ ਪਤਾ, ਪਰ ਹਵਾਨਾ ਇਹਨੇ ਠੀਕ ਬਣਾਇਆ। ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਗੋਡੇ ਦੁਖਣ ਲੱਗ ਗਏ ਤਾਂ ਅੰਕਲ ਤਿੰਨ ਮਹੀਨੇ ਇਧਰ ਫਾਰਮ ਵਾਲੇ ਪਾਸੇ ਬਹੁਤਾ ਆ ਨਹੀਂ ਸਕੇ।
ਹੂੰ ਠੀਕ ਹੈ। ਦੱਸਣ ਵਾਲੇ ਨੇ ਬੰਬੈਰੋ ਦੀ ਦੱਸੀ ਹੈ ਜੀ, ਬੰਬੈਰੋ ਦੀ, ਬੰਬੈਰੋ ਦੀ ਦੱਸੀ।
ਬੰਬੈਰੋ ਦੀ ਦੱਸਿਆ, ਠੀਕ ਹੈ, ਸੋ ਬੰਬੈਰੋ ਦੀ ਦੱਸਿਆ। ਤੇ ਇਹਦੇ ਨਾਲ ਬੱਚਾ ਵੱਛੀ ਹੈ ਕਿ ਬੱਚਾ?
ਹਾਂ, ਵੱਛੀ ਹੈ ਜੀ। ਹਾਂ
ਇਹ ਇਹ ਕਿਹੜੇ ਸੀਮਨ ਦੀ ਹੈ ਵੱਛੀ ਭਲਾ?
ਹਾਂ, ਇਹ ਉਹਦੀ ਆਪਣਾ ਜਿਹੜਾ ਤੁਹਾਨੂੰ ਲక్ష్ਮੀ ਡੇਅਰੀ ਆਂਦਾ ਬੁੱਲ ਦੱਸਿਆ।
ਹਾਂ, ਅੱਛਾ, ਉਹਦੀ ਆ ਗਈ ਹੈ ਡਾਇਰੈਕਟ ਕ੍ਰਾਸ ਦੀ।
ਹਾਂ ਹਾਂਜੀ, ਉਹਦੀ ਬੁੱਲ ਆ ਗਈ ਇਹ ਹੰਟਰ ਦਾ ਬੁੱਲ।
ਠੀਕ ਹੈ। ਅੱਛਾ, ਦੋ ਬੱਚੀਆਂ ਜਿਹੜੀਆਂ ਛੋਟੀਆਂ ਵੀ ਆਪਾਂ ਵੇਚਣੀਆਂ, ਇਹ ਕਿੰਨੀ ਕੁ ਉਮਰ ਹੋਊਗੀ ਇਹਨਾਂ ਦੀ ਅੰਦਾਜ਼ਾ?
ਇਹ ਤਕਰੀਬਨ ਅੱਠ ਨੌ ਨੌ ਮਹੀਨਿਆਂ ਦੀਆਂ ਹੈਗੀਆਂ ਜੀ ਇਹ।
ਅੱਠ ਅੱਠ ਨੌ ਨੌ ਮਹੀਨਿਆਂ ਦੀਆਂ ਦੋਸਤੋ ਇਹ ਦੋਨੇ। ਜਿਹੜੀ ਡੱਬੀ ਵੱਛੀ ਹੈ ਫਿਰ ਘਰੇ ਰੱਖਣੀ ਹੈ, ਵਿਚਾਲੜੀ ਵੱਛੀ ਘਰੇ ਰੱਖਣੀ ਹੈ ਦੋਸਤੋ, ਤੇ ਇਹ ਦੋ ਵੱਛੀਆਂ ਜਿਹੜੀਆਂ ਉਹ ਵੀ ਵੇਚ ਦੇਣੀਆਂ।
ਹਾਂ, ਇਹ ਘਰੇ ਰੱਖਾਂਗੇ ਜੀ, ਇਹਦੇ ਤੋਂ ਅੱਗੇ ਫਿਰ ਆਪਾਂ।
ਕੁਛ ਇੱਧਰ ਇੱਕ ਤਾਂ ਇਹ ਸਾਹੀਵਾਲ ਕ੍ਰੋਸ ਖੜੀ ਹੈ, ਇਹ ਵੱਛੀ ਵੀ ਵੇਚ ਦੇਣੀ ਹੈ, ਤੇ ਨਾਲ ਦੋ ਹੀਫਰਾਂ ਹੋਰ ਹੈਗੀਆਂ। ਇਹ ਗੱਭਣ ਤਾਂ ਨਹੀਂ ਹੋਈਆਂ ਜੀ ਵੱਛੀਆਂ ਇੱਧਰ?
ਨਹੀਂ, ਇਹ ਗੱਭਣ ਨਹੀਂ ਹੈਗੀ, ਇਹ ਖਾਲੀ, ਇਹ ਹੁਣ ਸਰਦੀਆਂ 'ਚ ਗੱਭਣ ਹੋ ਜਾਣੀ ਹੈ।
ਇਹ ਖਾਲੀ ਹੈ। ਠੀਕ ਹੈ, ਸੋ ਇਹ ਠੀਕ ਹੈ, ਸੋ ਇਹ ਸਾਰੇ ਹੀ ਪਸ਼ੂ ਕੁੱਲ ਮਿਲਾ ਕੇ ਆ ਵੀ ਵੇਚਣੇ ਆ। ਡਾਇਰੈਕਸ਼ਨ ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਜਿਹਨੇ ਖਰੀਦਣੇ ਆ ਉਹ ਇੱਥੇ ਪਹੁੰਚ ਸਕਦਾ, ਆ ਕੇ ਦੇਖੋ, ਕੋਲ ਖੜ ਕੇ ਸੌਦਾ ਕਰ ਲਿਓ। ਇਕੱਠੀਆਂ ਖਰੀਦੋਗੇ ਤਾਂ ਉਵੇਂ ਵੀ ਸੌਦਾ ਹੋ ਜਾਊਗਾ। ਤੁਸੀਂ ਆ ਕੇ ਪਹਿਲਾਂ ਪਸ਼ੂ ਦੇਖੋ, ਪੜਤਾ ਦੇਖੋ ਵੀ ਤੁਹਾਨੂੰ ਕਿੰਨੇ ਚ ਪਊਗਾ। ਕੱਲੀ ਕੱਲੀ ਖਰੀਦਣੀ ਆ ਤਾਂ ਵੀ welcome ਆ, ਤੁਸੀਂ ਆ ਕੇ ਲਿਜਾ ਸਕਦੇ ਹੋ। ਵੇਚ ਸਾਰੇ ਹੀ ਦੇਣੇ ਆ। ਟੈਸਟ ਕੋਈ ਵੀ ਕਰਾਉਣਾ ਚਾਹੋ ਫੇਰ ਦੱਸ ਦੇਣਾ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਇੱਥੋਂ ਕਰਾ ਕੇ ਲੈ ਜਾਓ। ਦੁੱਧ ਜਿਹੜਾ ਉਹ ਬਹੁਤੇ ਪਸ਼ੂ ਗੱਭਣ ਹੈ, ਕੁਛ ਤੋਕੜ ਗੱਭਣ ਆ, ਉਹ ਤੁਸੀਂ ਥਣ ਪਾਸ ਇੱਥੋਂ ਕਰ ਲੈਣੇ ਆ। ਬਾਕੀ ਸਿਰਫ ਤੁਹਾਡਾ ਕੰਮ ਰਹਿ ਜਾਣਾ ਵੀ ਆਪਦੇ ਡਾਕਟਰ ਵੀਰ ਤੋਂ ਤੁਸੀਂ ਅੰਦਰੋਂ ਇਹਨਾਂ ਨੂੰ ਚੈੱਕ ਕਰਾ ਲਿਓ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਜਿਹੜੀਆਂ ਇਹ ਗਾਵਾਂ ਜਾਂ ਵਹਿੜਾਂ ਹੈ। ਤੇ ਨਗ ਸਾਰੇ ਹੀ ਵਿਕਾਊ ਆ। ਇਹ ਤੋਂ ਇਲਾਵਾ ਹੋਰ ਸ਼ੈੱਡ ਦੇ ਵਿੱਚੋਂ ਕੋਈ ਵੀ ਸਮਾਨ ਵਿਕਰੀ ਵਾਲਾ ਨਹੀਂ, ਕਿਉਂਕਿ ਸਿਆਲਾਂ ਦੇ ਵਿੱਚ ਐਤਕੀ ਗੋਡੇ ਪਵਾਉਣੇ ਆ, ਤੇ ਜਦੋਂ ਅੰਕਲ ਸੈੱਟ ਹੋ ਗਏ ਤੇ ਸ਼ੌਂਕ ਹੈਗਾ ਤੇ ਫਿਰ ਦੁਬਾਰਾ ਫੇਰ ਇੱਥੇ ਇਸ ਫਾਰਮ ਦੇ ਵਿੱਚ ਗਾਵਾਂ ਹੋਣਗੀਆਂ, ਭਾਵੇਂ ਉਹ ਘਰੇ ਦੁੱਧ ਪੀਣ ਵਾਸਤੇ ਲਿਮਟ 'ਚ ਹੋਣ ਤੇ ਜਾਂ ਫਿਰ ਫੇਰ ਇਸੇ ਤਰ੍ਹਾਂ ਜਿਵੇਂ ਹੁਣ ਫਾਰਮ ਸੁੱਖ ਨਾਲ ਭਰਿਆ ਹੋਇਆ ਉਸੇ ਤਰ੍ਹਾਂ ਹੀ ਫੇਰ ਫਾਰਮ ਇਹ ਭਰ ਲੈਣ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।